ਕਹਿੰਦੇ ਆ ਬੇਟੀ ਦਾ ਭਵਿੱਖ। ਬੇਟੀ ਦੇ ਵਿਆਹ ਵਿੱਚ ਦਿੱਤਾ ਹੋਇਆ, ਦਾਜ ਵਜੋਂ ਦਿੱਤਾ ਹੋਇਆ ਪੈਸਾ ਲਾਭ ਨਹੀਂ ਦਿੰਦਾ ਹੈਗਾ, ਨੁਕਸਾਨ ਹੀ ਦਿੰਦਾ ਵੇ। ਇਸੇ ਕਰਕੇ ਕਹਿੰਦੇ ਆ, ਬੇਟੀ ਦੇ ਵਿਆਹ ਵਿੱਚ ਦਾਜ ਵਿੱਚ ਪੈਸਾ ਨਾ ਦੇਵੋ, ਉਹਨੂੰ ਪੜ੍ਹਾਓ ਲਿਖਾਓ, ਉਹਨੂੰ ਇੰਨਾ ਮਜ਼ਬੂਤ ਕਰੋ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਆਪ ਕਮਾ ਸਕੇ, ਤਾਂ ਕਿ ਪੈਸਾ ਦਿੱਤਾ ਹੋਇਆ ਕਿਸੇ ਕੰਮ ਨਹੀਂ ਆਉਂਦਾ ਹੈਗਾ। ਅਤੇ ਤੁਹਾਡੇ ਦਿੱਤੇ ਹੋਏ ਸੰਸਕਾਰ, ਤੁਹਾਡੀ ਦਿੱਤੀ ਹੋਈ ਉਹਨੂੰ ਸਿੱਖਿਆ, ਵਿੱਦਿਆ, ਪੜ੍ਹਾਈ ਲਿਖਾਈ ਉਹਦੇ ਕੰਮ ਆਏਗੀ। ਇਸੇ ਕਰਕੇ ਪੈਸਾ ਕੋਈ ਕੰਮ ਨਹੀਂ ਆਉਂਦਾ ਹੈਗਾ ਦਾਜ ਵਿੱਚ ਦਿੱਤਾ ਹੋਇਆ। ਪੈਸਾ ਨਹੀਂ ਦੇਣਾ ਚਾਹੀਦਾ, ਪੈਸਾ ਨਹੀਂ ਦੇਣਾ ਚਾਹੀਦਾ ਦਾਜ ਵਿੱਚ। ਉਹਨੂੰ ਦੇਵੋ ਪੜ੍ਹਾਈ ਲਿਖਾਈ ਅਤੇ ਸੰਸਕਾਰ ਦੇਣੇ ਚਾਹੀਦੇ ਆ।